ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਆਓ ਗੁਰਬਾਣੀ ਵੀਚਾਰੀਏ YouTube ਦੇ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਆਪ ਸੰਗਤਾਂ ਦੇ ਨਾਲ ਪਾਠ ਕਿਵੇਂ ਕਰਨਾ ਹੈ, ਬਾਣੀ ਕਿਵੇਂ ਪੜ੍ਹਨੀ ਹੈ, ਇੱਕੋ ਜਿਹੇ ਜਿਹੜੇ ਸ਼ਬਦ ਹੁੰਦੇ ਨੇ ਉਹਨਾਂ ਦੇ ਅਲੱਗ-ਅਲੱਗ ਪਾਠ ਕਿਵੇਂ ਹੁੰਦੇ ਨੇ, ਇਹ ਸਾਰੀ ਸਾਂਝ ਆਪ ਸੰਗਤਾਂ ਦੇ ਨਾਲ ਪਾਈ ਜਾਂਦੀ ਹੈ। ਅੱਜ ਗੁਰਬਾਣੀ ਦੇ ਵਿੱਚ ਕੁਝ ਸੰਧੀ ਦੇ ਨਿਯਮ ਹਨ ਜਿਨ੍ਹਾਂ ਨੂੰ ਅਸਾਂ ਨੇ ਵਿਚਾਰਨਾ ਹੈ। ਅਸਲ ਦੇ ਵਿੱਚ ਜਦੋਂ ਕਿਸੇ ਦੇ ਘਰ ਪਾਠ ਕਰਾਉਣ ਦਾ ਸਮਾਂ ਨਾ ਹੋਵੇ ਜਾਂ ਕਿਸੇ ਦੇ ਘਰ ਜਗ੍ਹਾ ਘੱਟ ਹੋਵੇ, ਫਿਰ ਉਹ ਗੁਰੂ ਘਰ ਦੇ ਵਿੱਚ ਜਾ ਕੇ ਸਹਿਜ ਪਾਠ ਜਾਂ ਅਖੰਡ ਪਾਠ ਸਾਹਿਬ ਆਰੰਭ ਕਰਵਾ ਦਿੰਦੇ ਨੇ। ਜਿਸ ਦਿਨ ਪਾਠ ਦੀ ਆਰੰਭਤਾ ਹੁੰਦੀ ਹੈ, ਉਸ ਦਿਨ ਪੰਜ ਪੌੜੀਆਂ ਜਪਜੀ ਸਾਹਿਬ ਦੀਆਂ ਤੇ ਸ਼ਲੋਕ ਸਰਵਣ ਕਰਕੇ ਪ੍ਰਸ਼ਾਦ ਲੈ ਕੇ ਘਰ ਆ ਜਾਂਦੇ ਨੇ। ਭੋਗ ਵਾਲੇ ਦਿਨ ਜਾ ਕੇ ਹੀ ਨੌਵੇਂ ਪਾਤਸ਼ਾਹ ਦੇ ਸ਼ਲੋਕ ਸੁਣ ਕੇ ਅਰਦਾਸ ਕਰਾ ਕੇ ਵਾਪਸ ਆ ਜਾਂਦੇ ਨੇ। ਇਵੇਂ ਅਖੰਡ ਪਾਠ ਸਾਹਿਬ ਦੇ ਵਿੱਚ ਵੀ ਜਪਜੀ ਸਾਹਿਬ ਦਾ ਪਾਠ ਵੱਧ ਤੋਂ ਵੱਧ ਸੁਣ ਲੈਣਗੇ ਤੇ ਫਿਰ ਭੋਗ ਵਾਲੇ ਦਿਨ ਜਾ ਕੇ ਭੋਗ ਦੇ ਸ਼ਲੋਕ ਤੇ ਅਰਦਾਸ, ਇਸ ਤੋਂ ਵੱਧ ਜ਼ਿਆਦਾ ਸਾਡੇ ਪਾਸ ਸਮਾਂ ਨਹੀਂ ਹੁੰਦਾ। ਦੂਜਾ, ਕਈ ਘਰਾਂ ਦੇ ਵਿੱਚ ਲੋਕ ਪਾਠ ਕਰਵਾਉਂਦੇ ਨੇ ਤੇ ਪਾਠ ਆਰੰਭ ਕਰਵਾ ਲੈਂਦੇ ਨੇ, ਜਗ੍ਹਾ ਵੀ ਬਹੁਤ ਹੁੰਦੀ ਹੈ, ਪਰ ਉੱਥੇ ਸੁਣਨ ਦੇ ਲਈ ਸਬੱਬ ਵਾਲਾ ਹੀ ਜਾਂਦਾ ਹੈ। ਬਹੁਤ ਘੱਟ ਨੇ ਜਿਹੜੇ ਲੋਕ ਸੁਣਨ ਵਾਸਤੇ ਜਾਂਦੇ ਨੇ, ਜਾਂ ਫਿਰ ਕੋਈ ਬਜ਼ੁਰਗ ਮਹਾਰਾਜ ਦੇ ਕੋਲ ਬੈਠ ਕੇ ਜਿਹੜਾ ਹੈ ਉਹ ਬਾਣੀ ਸੁਣਦਾ ਹੈ ਵੱਧ ਤੋਂ ਵੱਧ। ਕਈ ਵਾਰੀ ਉਹਨਾਂ ਬਜ਼ੁਰਗਾਂ ਨੂੰ ਉੱਚਾ ਵੀ ਸੁਣਦਾ ਹੁੰਦਾ। ਇਹੋ ਜਿਹੀ ਹਾਲਤ ਦੇ ਵਿੱਚ ਜਦੋਂ ਕੋਈ ਪਾਠ ਸੁਣਨ ਵਾਲਾ ਨਾ ਹੋਵੇ ਤਾਂ ਪਾਠੀ ਸਿੰਘ ਆਪ ਹੀ ਪਾਠ ਕਰਦੇ ਨੇ ਅਤੇ ਆਪ ਹੀ ਸੁਣਦੇ ਨੇ। ਜਾਂ ਫਿਰ ਅਖੰਡ ਪਾਠ ਸਾਹਿਬ ਦੇ ਵਿੱਚ ਪਾਠ ਚਲੰਤ ਕਰਨਾ ਹੁੰਦਾ, ਥੋੜ੍ਹਾ ਤੇਜ਼ ਵੀ ਕਰਨਾ ਹੁੰਦਾ ਕਈ ਵਾਰ, ਤਾਂ ਫਿਰ ਪਾਠ ਦੀ ਜਿਹੜੀ ਹੈ ਉਹ ਵਿਚਾਰ ਨਹੀਂ ਕੀਤੀ ਜਾਂਦੀ। ਇਸ ਕਰਕੇ ਇਹ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਵਿਚਾਰ ਸਾਂਝੀ ਕੀਤੀ ਜਾਂਦੀ ਹੈ। ਗੁਰਬਾਣੀ ਦੇ ਵਿੱਚ ਸੰਧੀ ਵਾਲੇ ਸ਼ਬਦ ਬਹੁਤੇ ਹਨ, ਜਿਨ੍ਹਾਂ ਦੇ ਵਿੱਚ ਸੰਧੀ ਦੇ ਨਾਲ ਕਿਵੇਂ ਜਿਹੜੇ ਹੈ ਉਹ ਸ਼ਬਦ ਜੋੜ ਕੇ ਜਾਂ ਅਗੇਤਰ ਪਛੇਤਰ ਸ਼ਬਦ ਕਿਵੇਂ ਪੜ੍ਹਨੇ ਨੇ, ਉਹ ਜਿਹੜੇ ਸਾਨੂੰ ਸਮਝ ਆਉਂਦੇ ਹਨ। ਗੁਰਬਾਣੀ ਦੇ ਵਿੱਚ ਜਿਵੇਂ ਅਸੀਂ ਬਾਣੀ ਪੜ੍ਹਦੇ ਜਾਵਾਂਗੇ, ਸਾਨੂੰ ਦੇਖਣ ਦੇ ਵਿੱਚ ਇੱਕੋ ਜਿਹੇ ਸ਼ਬਦ ਬਹੁਤੇ ਮਿਲਦੇ ਨੇ, ਜਿਵੇਂ ਲੋਈ, ਲੱਲੇ ਨੂੰ ਹੋੜਾ, ਈੜੀ ਬਿਹਾਰੀ ਲੋਈ, ਐੜਾ ਲੱਲਾ ਖੱਖਾ, ਇਹਨੂੰ ਆਲਖ ਜਾਂ ਅਲਖ ਪੜ੍ਹਦੇ ਨੇ ਕਈ ਵਾਰ। ਇਸ ਤਰੀਕੇ ਦੇ ਨਾਲ ਐੜਾ ਗੱਗੇ ਨਾਲ ਗੱਗਾ ਹਾਹੇ ਨੂੰ ਔਂਕੜ, ਐੜਾ ਗੱਗਾ ਹਾਹੇ ਨੂੰ ਔਂਕੜ, ਇਸ ਤਰ੍ਹਾਂ ਪਾਠ ਆਉਂਦੇ ਨੇ। ਇਹ ਲਗਭਗ ਇੱਕੋ ਜਿਹੇ ਪਾਠ ਹਨ, ਪਰ ਇਹਨਾਂ ਨੂੰ ਹਮੇਸ਼ਾ ਇੱਕੋ ਜਿਹਾ ਪਾਠ ਨਹੀਂ ਪੜ੍ਹਿਆ ਜਾਂਦਾ। ਇਸ ਪਾਠ ਨੂੰ ਸਮਝਣ ਵਾਸਤੇ ਸਾਨੂੰ ਗੁਰਬਾਣੀ ਦੇ ਅਰਥ ਵੀ ਪੜ੍ਹਨੇ ਪੈਂਦੇ ਹਨ। ਆਓ ਮੈਂ ਗੁਰਬਾਣੀ ਦੇ ਵਿੱਚੋਂ ਅੱਜ ਇੱਕ ਸ਼ਬਦ ਸਾਂਝਾ ਕਰਨਾ ਹੈ, ਜਿਵੇਂ ਐੜਾ ਗੱਗਾ ਹਾਹੇ ਨੂੰ ਔਂਕੜ, ਇਹ ਗੁਰਬਾਣੀ ਦੇ ਵਿੱਚ ਆਉਂਦਾ ਹੈ ਅਤੇ ਅਸੀਂ ਇਹਦਾ ਪਾਠ ਕਿਵੇਂ ਕਰਨਾ ਹੈ, ਮੈਂ ਦੋ ਕੁ ਪੰਕਤੀਆਂ ਸਾਂਝੀਆਂ ਕਰਾਂਗਾ। ਸਭ ਤੋਂ ਪਹਿਲੀ ਜਿਹੜੀ ਪੰਕਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਅਗਹੁ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਹੁਣ ਇੱਥੇ ਮੈਂ ਤਾਂ ਪਾਠ ਅਗਹੁ ਜਾਂ ਅੱਗੋਂ ਪਾਠ ਕੀਤਾ ਜਾਂਦਾ, ਅਗਹੁ ਪੜ੍ਹਿਆ ਹੈ। ਹੁਣ ਗੁਰਬਾਣੀ ਵਿਆਕਰਨ ਦੇ ਅਨੁਸਾਰ ਜਿਹੜਾ ਇਹ ਪਾਠ ਹੈ, ਇਹਨੂੰ ਐੜੇ ਨੂੰ ਉੱਪਰ ਅਧਕ ਲਾ ਕੇ ਗੱਗੇ ਨੂੰ ਹੋੜਾ ਅੱਪਰ ਬਿੰਦੀ ਅੱਗੋਂ ਵੀ ਕੀਤਾ ਜਾਂਦਾ ਹੈ। ਅਤੇ ਫਿਰ ਜਾਂ ਫਿਰ ਸੰਪਰਦਾਵਾਂ ਦੇ ਵਿੱਚ ਜਿਹੜੇ ਗੁਰਬਾਣੀ ਦੀ ਬਰੀਕੀ ਨੂੰ ਸਮਝਦੇ ਨੇ, ਪੜ੍ਹਾਈ ਜਾਂਦੀ ਹੈ ਬਾਣੀ, ਸਮਝਾ ਕੇ ਪੜ੍ਹਾਈ ਜਾਂਦੀ ਹੈ, ਉਹ ਇਸ ਪਾਠ ਨੂੰ ਅਗਹੁ ਹਾਹੇ ਨੂੰ ਔਂਕੜ ਅਲੱਗ ਜਿਹਾ ਬੋਲ ਕੇ ਕਰਦੇ ਨੇ। ਚਾਹੇ ਅਗਹੁ ਹੈ ਚਾਹੇ ਅੱਗੋਂ ਹੈ, ਪਾਠ ਇਸੇ ਤਰ੍ਹਾਂ ਹੀ ਹੋਵੇਗਾ, ਅੱਗੋਂ ਅਗਹੁ, ਇਸ ਤਰ੍ਹਾਂ ਕੀਤਾ ਜਾ ਸਕਦਾ ਹੈ। ਤੋ ਫਿਰ ਇਹ ਜਿਹੜਾ ਪਾਠ ਹੈ, ਅਤੇ ਫਿਰ ਇਸ ਪਾਠ ਨੂੰ ਸਮਝਣ ਵਾਸਤੇ ਸਾਨੂੰ ਪੰਕਤੀ ਦੇ ਅਰਥ ਸਮਝਣੇ ਪੈਣੇ ਨੇ। ਗੁਰਬਾਣੀ ਦੇ ਵਿੱਚ ਜਿਵੇਂ ਅਸੀਂ ਇਹ ਪਾਵਨ ਸ਼ਬਦ ਪੜ੍ਹੇ ਨੇ, ਇੱਥੇ ਹਾਹਾ ਜਿਹੜਾ ਆਖਰ ਦੇ ਵਿੱਚ ਔਂਕੜ ਸਮੇਤ ਸਵਰ ਦੇ ਰੂਪ ਦੇ ਵਿੱਚ ਵਰਤਿਆ ਗਿਆ ਹੈ, ਅਤੇ ਫਿਰ ਇਹਨੂੰ ਹੋੜੇ ਵਾਂਗੂ ਪੜ੍ਹਿਆ ਜਾਂਦਾ ਹੈ ਅਗਹੁ। ਜੇ ਅਗਹੁ ਪੜ੍ਹਾਂਗੇ ਤਾਂ ਪਾਠ ਅਸ਼ੁੱਧ ਹੋ ਜਾਣਾ ਹੈ। ਇਸ ਕਰਕੇ ਪਾਠ ਅੱਗੋਂ, ਜਿਵੇਂ ਅੱਗੇ ਪਿੱਛੇ ਦੇਖਣਾ, ਕੋਈ ਚੋਰੀ ਕਰਕੇ ਆਵੇ, ਕਿਸੇ ਦਾ ਘਰ ਭੰਨ ਕੇ ਆਵੇ, ਅੱਗੇ ਵੀ ਦੇਖੇ ਪਿੱਛੇ ਵੀ ਦੇਖੇ, ਆਪਣੇ ਆਪ ਨੂੰ ਬਚਾ ਕੇ ਵੀ ਮੈਂ ਬਚ ਗਿਆ, ਪਰ ਐ ਮਾਲਕ ਪਰਮਾਤਮਾ ਤੈਥੋਂ ਕਿਵੇਂ ਬਚਾ ਲਵੇ। ਸਤਿਗੁਰ ਕਹਿੰਦੇ ਨੇ ਤੇਰੇ ਕੋਲੋਂ ਬਚਿਆ ਨਹੀਂ ਜਾ ਸਕਦਾ, ਚੋਰੀ ਕਰਨ ਵਾਲਾ ਵੀ ਤੇਰੇ ਕੋਲੋਂ ਬਚ ਨਹੀਂ ਸਕਦਾ। ਇਸ ਕਰਕੇ ਇਹ ਜਿਹੜੀ ਪਹਿਲੀ ਪੰਕਤੀ ਪੜ੍ਹੀ, ਇਹਦੇ ਵਿੱਚ ਪਾਠ ਹੈ ਅੱਗੋਂ, ਅਗਹੁ ਪਾਠ ਜਾਂ ਅੱਗੋਂ ਪਾਠ ਕਰਨਾ ਹੈ। ਹੁਣ ਇੱਕ ਪੰਕਤੀ ਹੋਰ ਹੈ ਗੁਰਬਾਣੀ ਦੇ ਵਿੱਚ, ਅਗਹੁ ਗਹਿਓ ਨਹੀਂ ਜਾਏ, ਪੂਰ ਸਰਬ ਰਹਿਓ ਸਮਾਏ। ਇੱਥੇ ਵੀ ਐੜਾ ਗੱਗਾ ਹਾਹੇ ਔਂਕੜ ਹੈ। ਹੁਣ ਇਹਨੂੰ ਅੱਗੋਂ ਨਹੀਂ ਪੜ੍ਹਿਆ ਜਾ ਸਕਦਾ, ਜੇ ਅੱਗੋਂ ਪੜ੍ਹਾਂਗੇ ਪਾਠ ਗਲਤ ਹੋ ਜਾਣਾ, ਅਸ਼ੁੱਧ ਪਾਠ ਹੋ ਜਾਣਾ। ਤੇ ਇੱਥੇ ਪਾਠ ਹੋਵੇਗਾ ਐੜਾ ਅਗੇਤਰ ਲਾ ਕੇ। ਗਹੋ ਗੱਗਾ ਹਾਹੇ ਔਂਕੜ ਗਹੋ ਹੁੰਦਾ ਪਕੜਨਾ, ਅਗਹੁ ਜਿਹੜਾ ਪਕੜਿਆ ਨਾ ਜਾ ਸਕੇ। ਅਗਹੁ ਗਹਿਓ ਨਹੀਂ ਜਾਏ, ਜਿਹੜੇ ਮਾਲਕ ਨੂੰ ਪਕੜਿਆ ਨਹੀਂ ਜਾ ਸਕਦਾ, ਪਰਮਾਤਮਾ ਨੂੰ ਹੱਥ ਦੇ ਵਿੱਚ ਨਹੀਂ ਆ ਸਕਦਾ, ਕਿਸੇ ਦੀ ਪਕੜ ਵਿੱਚ ਨਹੀਂ ਆ ਸਕਦਾ, ਉਹ ਅਗਾਧ ਹੈ। ਇਸ ਕਰਕੇ ਇੱਥੇ ਸ਼ਬਦ ਹੈ ਅਗਹੁ। ਅਗਹੁ ਗਹਿਓ ਨਹੀਂ ਜਾਏ, ਪੂਰ ਸਰਬ ਰਹਿਓ ਸਮਾਏ। ਉਹ ਹਰੇਕ ਜਗ੍ਹਾ ਪੂਰਾ ਸਮਾਇਆ ਹੋਇਆ ਹੈ, ਪਰ ਉਹ ਪਕੜ ਵਿੱਚ ਨਹੀਂ ਆਉਂਦਾ। ਇੱਥੇ ਪਾਠ ਹੈ ਅਗਹੁ। ਇਸ ਤਰੀਕੇ ਦੇ ਨਾਲ ਕਿਤੇ ਪਾਠ ਅੱਗੋਂ, ਕਿਤੇ ਅਗਹੁ। ਇਹ ਜੇ ਸਾਨੂੰ ਗੁਰਬਾਣੀ ਦੀ ਸਮਝ, ਵਿਆਕਰਨ ਦੀ ਸਮਝ ਹੋਵੇਗੀ ਜਾਂ ਸਾਨੂੰ ਅਰਥਾਂ ਦੀ ਸਮਝ ਹੋਵੇਗੀ, ਤਾਂ ਇਹ ਪਾਠ ਅਸੀਂ ਇਸ ਤਰ੍ਹਾਂ ਤਰੀਕੇ ਦੇ ਨਾਲ ਸਹੀ ਕਰ ਸਕਦੇ ਹਾਂ। ਸੋ ਇਹ ਗੁਰਬਾਣੀ ਸੰਧੀ ਦੇ ਨਿਯਮ ਹਨ, ਜਿਵੇਂ ਅਗੇਤਰ ਐੜਾ ਲਾ ਕੇ ਅਗਹੁ। ਹੋਰ ਬਹੁਤ ਸਾਰੇ ਸ਼ਬਦ ਹਨ ਜੋ ਆਪ ਸੰਗਤਾਂ ਦੇ ਨਾਲ ਵਾਰ-ਵਾਰ ਸਾਂਝੇ ਕੀਤੇ ਜਾਣਗੇ। ਸੋ ਆਪ ਜੀ ਗੁਰਬਾਣੀ ਜੋ ਆਓ ਗੁਰਬਾਣੀ ਵੀਚਾਰੀਏ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਵੀ ਕਰਿਆ ਕਰੋ ਅਤੇ ਲਾਈਕ ਵੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।